ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਤੀਰਾ ਲੈਣਾ ਦੱਸਾਂਗੇ, ਕਿਉਂਕਿ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਸਾਡਾ ਇੰਨਾ ਨੈਕ ਹੈਗਾ, ਨੈਕ ਦੇ ਹਿਸਾਬ 'ਚ ਅਸੀਂ ਤੀਰਾ ਕਿੰਨਾ ਲਈਏ। ਅੱਜ ਆਪਾਂ ਆਪਣੀਆਂ ਸਾਰੀਆਂ ਭੈਣਾਂ ਦੀਆਂ ਪ੍ਰੋਬਲਮਸ ਕਲੀਅਰ ਕਰਾਂਗੇ ਵੀ ਆਪਾਂ ਤੀਰਾ ਕਿੱਦਾਂ ਲੈਣਾਗਾ, ਕਿੰਨਾ ਆਪਾਂ ਗਲਾ ਰੱਖਣਾਗਾ, ਹਰ ਸਾਈਜ਼ ਦਾ ਤੀਰਾ ਆਪਾਂ ਕਿੱਦਾਂ ਲੈਣਾ ਹੈ ਤੁਹਾਨੂੰ ਦੱਸਾਂਗੇ। ਦੇਖੋ ਜੀ, ਪਹਿਲਾਂ ਤੀਰਾ ਲੈਣ ਦੀ ਜਿਹੜੀ ਆਪਾਂ ਆਪਣਾ ਜੇ ਆਪਾਂ ਆਪਣੀ ਬਾਡੀ ਤੋਂ ਤੀਰਾ ਲੈਣਾਗਾ, ਬਾਡੀ ਤੋਂ ਤੀਰਾ ਲੈਣ ਖਾਤਰ ਕੀ ਕਰਨਾ ਹੁੰਦਾ, ਆਪਾਂ ਆਪਣੇ ਪਿੱਛੇ ਸ਼ੋਲਡਰਸ ਤੇ ਆਪਣੀ ਗਰਦਨ ਦੇ ਨੀਚੇ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਤੀਰਾ ਨਾਪਣਾ ਹੁੰਦਾ ਇਸ ਤਰ੍ਹਾਂ ਜੀ। ਦੇਖੋ, ਆਪਾਂ ਆਪਣੇ ਇੱਕ ਮੋਢੇ ਤੇ ਧਰ ਲੈਣਾਗਾ, ਜਿੱਥੇ ਆਪਣੀ ਬਾਂਹ ਵਾਲੀ ਮੋਢੇ ਵਾਲੀ ਸਿਲਾਈ ਹੁੰਦੀ ਹੈਗੀ ਉੱਥੋਂ ਲੈ ਕੇ ਤੁਸੀਂ ਦੂਸਰੇ ਮੋਢੇ ਤੱਕ ਆਪਣੀ ਪਿੱਛੇ ਸ਼ੋਲਡਰਸ ਤੇ ਇੰਚੀ ਟੇਪ ਧਰ ਲਓ ਤੇ ਦੇਖੋ ਕਿੰਨਾ ਆਉਂਦਾ ਹੈਗਾ। ਠੀਕ ਆ ਜੀ, ਓਨਾ ਲੈ ਲੈਣਾ ਜਿੰਨਾ ਆਉਂਦਾ। ਦੇਖੋ, ਮੈਂ ਤੁਹਾਨੂੰ ਆਪਣੇ ਮੁਤਾਬਕ ਦੱਸਦੀ ਹਾਂ। ਦੇਖੋ ਜੀ, ਮੇਰਾ ਤੀਰਾ ਆਉਂਦਾ ਹੈਗਾ ਪੰਦਰਾਂ ਇੰਚ। ਠੀਕ ਆ ਜੀ, ਪੰਦਰਾਂ ਪੰਦਰਾਂ ਦਾ ਹਾਫ ਕਿੰਨਾ ਹੋ ਗਿਆ? ਆ ਲਓ ਜੀ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ ਇੰਚ। ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਹਰ ਇੱਕ ਸਾਈਜ਼ 'ਚ ਤੀਰਾ ਲੈਣ ਦੀ ਆਹੀ ਤਕਨੀਕ ਹੁੰਦੀ ਹੈਗੀ ਵੀ ਆਪਾਂ ਬਸ ਆਪਣੇ ਮੋਢੇ ਨਾਪਣੇ ਹੁੰਦੇ ਨੇ। ਠੀਕ ਆ ਜੀ, ਇਸ ਤੋਂ ਬਾਅਦ ਜਿੱਦਾਂ ਕਿਸੇ ਭੈਣ ਨੇ ਬੈਨ ਨੈਕ ਰੈਡੀ ਕਰਨਾ ਜਾਂ ਬੋਟ ਨੈਕ ਰੈਡੀ ਕਰਨਾ ਜਾਂ ਨਾਰਮਲ ਨੈਕ ਕਰਨਾਗਾ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਵੀ ਉਹਦੇ ਵਿੱਚ ਆਪਾਂ ਤੀਰਾ ਕਿੰਨਾ ਲੈਣਾਗਾ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਆਪਣਾ ਬੈਨ ਨੈਕ ਜਿਹਦੇ ਉੱਤੇ ਆਪਾਂ ਕਾਲਰ ਲਾ ਕੇ ਨੈਕ ਰੈਡੀ ਕਰਨਾ, ਉਹਦੇ ਵਿੱਚ ਨਾ ਤੁਸੀਂ ਜਿੰਨਾ ਤੁਹਾਡਾ ਤੀਰਾ ਹੈਗਾ ਉਦੋਂ ਅੱਧਾ ਇੰਚ ਜ਼ਿਆਦਾ ਲੈ ਲਓ। ਜਿੱਦਾਂ ਦੇਖੋ ਮੇਰਾ ਤੀਰਾ ਪੰਦਰਾਂ ਇੰਚ ਆ, ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ ਇੰਚ। ਦੇਖੋ ਜੀ, ਮੈਂ ਹਮੇਸ਼ਾ ਉਹ ਤੋਂ ਅੱਧਾ ਇੰਚ ਤੀਰਾ ਜ਼ਿਆਦਾ ਲੈਣੀ ਹੁੰਦੀ ਆ, ਤਾਂ ਬਿਲਕੁਲ ਵੀ ਆਹ ਵਾਲੇ ਹਿੱਸੇ 'ਚ ਕਮੀਜ਼ ਬਣਨ ਤੋਂ ਬਾਅਦ, ਕਾਲਰ ਲੱਗਣ ਤੋਂ ਬਾਅਦ ਖਿੱਚ ਨਹੀਂ ਪੈਂਦੀ ਹੈਗੀ, ਅਨਕੰਫਰਟੇਬਲ ਨਹੀਂ ਮਹਿਸੂਸ ਹੁੰਦਾ। ਠੀਕ ਆ ਜੀ, ਹੁਣ ਆ ਦੇਖੋ, ਆਪਾਂ ਤੁਹਾਨੂੰ ਇੱਥੇ ਨਿਸ਼ਾਨ ਲਾ ਕੇ ਦਿਖਾਉਣੇ ਆਂਗੇ। ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਠੀਕ ਹੈ ਜੀ, ਜੇ ਆਪਾਂ ਬੈਨ ਲਾਉਣੀ ਆ ਤਾਂ ਦੇਖੋ ਜੀ, ਆਪਾਂ ਇੱਕ ਇੰਚ ਦੀ ਪਿੱਛੇ ਗਲਾਈ ਲਾਉਣੇ ਹੁੰਦੇ ਆ। ਜੇ ਆਪਾਂ ਕਾਲਰ ਜਾਂ ਬੈਨ ਲਾ ਕੇ ਗਲਾ ਰੈਡੀ ਕਰਨਾ ਤਾਂ ਆਪਾਂ ਇੱਕ ਇੰਚ ਦੀ ਪਿੱਛੇ ਗਲਾਈ ਜ਼ਰੂਰ ਪਾਉਣੇ ਆਂਗੇ। ਠੀਕ ਆ ਜੀ, ਉਹਦੇ ਲਈ ਆਪਾਂ ਜਿਹੜਾ ਤੀਰਾ ਗਾ ਉਹ ਰੱਖਣਾਗਾ, ਜਿੰਨਾ ਤੁਹਾਡਾ ਹੈਗਾ ਓਨਾ ਲੈ ਲਓ, ਉਦੋਂ ਅੱਧਾ ਇੰਚ ਵਧਾਉਣਾ ਉਹ ਵੀ ਤੁਹਾਡੀ ਇੱਛਾ, ਮੈਂ ਹਮੇਸ਼ਾ ਉਦੋਂ ਅੱਧਾ ਇੰਚ ਵਧਾ ਕੇ ਰੱਖਦੀ ਹਾਂ। ਜੇ ਤੁਸੀਂ ਬੋਟ ਨੈਕ ਰੈਡੀ ਕਰਨਾਗਾ, ਬੋਟ ਨੈਕ 'ਚ ਜਿੰਨਾ ਤੁਹਾਡਾ ਤੀਰਾ ਤੁਸੀਂ ਓਨਾ ਹੀ ਲੈਣਾ। ਜਿੰਨਾ ਜਿਵੇਂ ਮੇਰਾ ਤੀਰਾ ਜੀ ਪੰਦਰਾਂ, ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ ਇੰਚ, ਜਿੰਨਾ ਤੁਹਾਡਾ ਤੀਰਾ ਆਉਂਦਾ ਉਹਦਾ ਹਾਫ ਕਰ ਲਓ, ਤੁਸੀਂ ਓਨਾ ਬੋਟ ਨੈਕ 'ਚ ਤੀਰਾ ਲੈਣਾ ਹੀ ਲੈਣਾ ਗਾ। ਆ ਦੇਖੋ ਜੀ, ਆਹ ਹੋ ਗਿਆ ਬੋਟ ਨੈਕ ਦਾ ਤੀਰਾ, ਆਹ ਹੋ ਗਿਆ ਬੈਨ ਨੈਕ ਦਾ ਤੀਰਾ। ਹੁਣ ਆ ਜਾਓ ਜੀ, ਦੇਖੋ ਇੱਕ ਦੋ ਤਿੰਨ ਚਾਰ, ਆ ਦੇਖੋ ਜੀ, ਜੇ ਤੁਸੀਂ ਚਾਰ ਇੰਚ ਤੱਕ ਗਲਾ ਰੈਡੀ ਕਰਨਾ, ਜਿੱਦਾਂ ਤਿੰਨ ਇੰਚ ਦੀ ਗਲਾਈ ਦੇਣੀ ਹੈਗੀ ਜਾਂ ਚਾਰ ਇੰਚ ਤੱਕ, ਤੁਸੀਂ ਕਈ ਭੈਣਾਂ ਆਪਾਂ ਗਲਾ ਛੋਟਾ ਪਾਉਣੇ ਆਗੇ, ਚਾਰ ਇੰਚ ਤੱਕ ਗਲਾਈ ਦੇਣੀ ਆ, ਤਾਂ ਤੁਸੀਂ ਕੀ ਕਰਨਾ, ਤੀਰਾ ਰੱਖਣਾਗਾ ਸੱਤ ਇੰਚ, ਠੀਕ ਹੈ ਜੀ। ਫਿਰ ਤੁਸੀਂ ਤੀਰਾ ਰੱਖਣਾ ਸੱਤ ਇੰਚ। ਜੇ ਹੁਣ ਤੁਸੀਂ ਚਾਰ ਤੋਂ ਵੱਧ ਪੰਜ, ਛੇ, ਸੱਤ, ਜੇ ਤੁਸੀਂ ਸੱਤ ਇੰਚ ਤੱਕ ਗਲਾ ਨੂੰ ਡੀਪ ਕਰਨਾਗਾ, ਗਲੇ ਦੀ ਜਿਹੜੀ ਆਪਾਂ ਗਲਾਈ ਆ ਉਹ ਸੱਤ ਇੰਚ ਤੱਕ ਪਾਉਣੀ ਆ, ਪੰਜ ਇੰਚ, ਛੇ ਇੰਚ, ਸਾਢੇ ਸੱਤ ਜਾਂ ਸਾਢੇ ਪੰਜ ਜਾਂ ਸਾਢੇ ਛੇ, ਫਿਰ ਤੁਸੀਂ ਤੀਰਾ ਰੱਖਣਾਗਾ ਸਾਢੇ ਛੇ ਇੰਚ, ਛੇ ਪੁਆਇੰਟ ਪੰਜ, ਸਾਢੇ ਛੇ ਇੰਚ, ਠੀਕ ਹੈ ਜੀ। ਜੇ ਤੁਸੀਂ ਇਸ ਤੋਂ ਵੀ ਡੀਪ ਗਲਾ ਪਾਉਣਾ, ਦੇਖੋ ਅੱਠ, ਨੌ, ਸਾਢੇ ਸੱਤ, ਅੱਠ, ਸਾਢੇ ਅੱਠ, ਨੌ, ਠੀਕ ਹੈ ਜੀ। ਜੇ ਤੁਸੀਂ ਇੱਥੇ ਤੱਕ ਪਾਉਣਾਗਾ ਤਾਂ ਤੁਸੀਂ ਜਿਹੜਾ ਗਾ ਤੀਰਾ ਉਹ ਰੱਖਣਾਗਾ ਜੀ ਛੇ ਇੰਚ, ਠੀਕ ਹੈ ਜੀ। ਫੇਰ ਰੱਖਣਾ ਤੁਸੀਂ ਛੇ ਇੰਚ। ਤੁਸੀਂ ਇਦੋਂ ਘੱਟ ਤੀਰਾ ਨਹੀਂ ਰੱਖਣਾ। ਇਸ ਤੋਂ ਜੇ ਕਿਸੇ ਨੇ ਜ਼ਿਆਦਾ ਡੀਪ ਗਲਾ ਪਾਉਣਾ, ਸਾਢੇ ਪੰਜ ਇੰਚ ਨਹੀਂ ਜੀ, ਉਦੋਂ ਪਤਾ ਉਹਦੇ ਨਾਲ ਕੀ ਹੁੰਦਾ ਗਾ, ਜਿਹੜਾ ਆਪਣੀ ਆਹ ਚੀਜ਼ ਹੈਗੀ ਉਹ ਟਾਈਟ ਹੋ ਜਾਂਦੀ ਹੈਗੀ, ਟਾਈਟ ਵੀ ਹੋਊਗੀ, ਗਲਾ ਵੱਡਾ ਹੋਣ ਕਰਕੇ ਆਪਣੇ ਮੋਢੇ ਵੀ ਡਿੱਗਣਗੇ। ਆਪਾਂ ਦੇਖੋ ਜੀ ਛੇ ਇੰਚ ਤੱਕ ਤੀਰਾ ਰੱਖ ਸਕਦੇ ਆਂਗੇ। ਹੁਣ ਜਿਹੜੀ ਇਹ ਗਲਿਆਂ ਦੇ ਹਿਸਾਬ 'ਚ ਜਿਹੜੀ ਆਪਾਂ ਇੱਥੋਂ ਗਲੇ ਦੀ ਗਲਾਈ ਪਾਉਣੀ ਆ ਉਹ ਵੀ ਤੁਹਾਨੂੰ ਦੱਸ ਦਿਆਂਗੇ। ਦੇਖੋ ਜੇ ਤੁਸੀਂ ਚਾਰ ਇੰਚ ਤੱਕ ਗਲਾ ਗਲਾਈ ਦੇਣੀ ਆ ਤਾਂ ਤੁਸੀਂ ਗਲੇ ਦੀ ਕਟਿੰਗ ਕਰੋ ਢਾਈ ਇੰਚ ਤੇ। ਹਲੋ ਜੀ, ਇੱਕ, ਦੋ, ਤਿੰਨ, ਚਾਰ, ਐਦਾਂ ਜੀ ਗਲਾਈ ਆ ਜਾਂਦੀ ਆ। ਜੇ ਤੁਸੀਂ ਸੱਤ ਇੰਚ ਤੱਕ ਗਲੇ ਦੀ ਗਲਾਈ ਪਾਉਣੀ ਆ ਤਾਂ ਤੁਸੀਂ ਜਿਹੜੀ ਗਲੇ ਦੀ ਇੱਥੋਂ ਚੜਾਈ ਆ ਉਹ ਰੱਖੋ ਜੀ ਸਵਾ ਦੋ ਇੰਚ, ਠੀਕ ਆ ਜੀ, ਸਵਾ ਦੋ ਇੰਚ। ਹਲੋ ਜੀ, ਫਿਰ ਆਪਾਂ ਕੀ ਕਰਨਾ, ਸਵਾ ਦੋ ਇੰਚ ਤੇ ਗਲਾਈ ਕਰਨੀ ਆ। ਜੇ ਤੁਸੀਂ ਇਸ ਤੋਂ ਵੀ ਡੀਪ ਗਲਾ ਪਾਉਣਾਗਾ, ਠੀਕ ਆ ਜੀ, ਫਿਰ ਤੁਸੀਂ ਸਵਾ ਦੋ ਤੋਂ ਵੀ ਘੱਟ ਕਰੋ, ਦੋ ਇੰਚ ਗਲੇ ਦੀ ਚੜਾਈ ਰੱਖੋ। ਠੀਕ ਹੈ ਜੀ। ਫਿਰ ਤੁਸੀਂ ਗਲੇ ਦੀ ਚੌੜਾਈ ਰੱਖਣੀ ਹੈ ਇੰਨੀ। ਜੇ ਤੁਸੀਂ ਬੈਨ ਨੈਕ ਰੈਡੀ ਕਰਨਾਗਾ, ਬੈਨ ਨੈਕ ਦੇ ਵਿੱਚ ਤੁਸੀਂ ਜਿਹੜਾ ਆਪਾਂ ਜਿੱਦਾਂ ਕਾਲਰ ਲਾਉਣੇ ਆ, ਪੂਰਾ ਕਾਲਰ ਲਾਉਣੇ ਆ ਜਾਂ ਹਾਫ ਬੈਨ ਲਾਉਣੇ ਆ, ਫਿਰ ਤੁਸੀਂ ਜਿਹੜੀ ਗਲੇ ਦੀ ਚੌੜਾਈ ਆ ਉਹ ਰੱਖਣੀ ਆ ਤੁਸੀਂ ਸਾਢੇ ਤਿੰਨ ਇੰਚ। ਉਹਦੇ ਵਿੱਚ ਜੀ ਇੱਕ ਇੰਚ ਤੇ ਗਲਾਈ ਪੈਂਦੀ ਹੁੰਦੀ ਆ ਇਸ ਤਰ੍ਹਾਂ, ਠੀਕ ਆ ਜੀ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਜੇ ਡਿਜ਼ਾਈਨਰ ਗਲਾ ਤਿਆਰ ਕਰਨਾ ਹੋਵੇ ਫਿਰ ਆਪਾਂ ਗਲੇ ਦਾ ਮਤਲਬ ਕਿ ਤੀਰਾ ਕਿੰਨਾ ਰੱਖਣਾਗਾ ਕਮੀਜ਼ ਦਾ। ਦੇਖੋ ਜੀ, ਡਿਜ਼ਾਈਨਰ ਗਲੇ ਦੇ ਵਿੱਚ ਬਸ ਤੁਸੀਂ ਇਹ ਧਿਆਨ ਰੱਖਣਾ, ਜੇ ਤੁਸੀਂ ਡਿਜ਼ਾਈਨ ਬੋਟ ਨੈਕ ਤੇ ਰੈਡੀ ਕਰ ਰਹੇ ਹੋ ਵੀ ਚਾਰ ਇੰਚ ਤੱਕ ਜਿਹੜਾ ਫਰੰਟ ਵਾਲਾ ਗਲਾ ਗਾ, ਜੇ ਤੁਸੀਂ ਵੈਸੇ ਫਰੰਟ ਵਾਲੇ ਗਲੇ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ ਤੀਰੇ ਦੇ ਵਿੱਚ, ਬਸ ਇਹ ਆ ਜੇ ਤੁਸੀਂ ਬੋਟ ਨੈਕ ਰੈਡੀ ਕਰਨਾਗਾ, ਕਈ ਵਾਰ ਆਪਾਂ ਬੋਟ ਨੈਕ ਤੇ ਇਦਾਂ ਵੀ ਸ਼ੇਪ ਪਾ ਕੇ ਡਿਜ਼ਾਈਨ ਬਣਾ ਲੈਂਦੇ ਆ, ਫੇਰ ਤੁਸੀਂ ਤੀਰਾ ਜ਼ਰੂਰ ਜੀ ਸੱਤ ਇੰਚ ਰੱਖਣਾਗਾ, ਕਿਉਂਕਿ ਬੋਟ ਨੈਕ ਦੇ ਨਾਲ ਜਿਹੜਾ ਪਿਛਲਾ ਗਲਾ ਹੁੰਦਾ ਉਹ ਵੀ ਆਪਾਂ ਬੋਟ ਨੈਕ ਦੇ ਹਿਸਾਬ ਚ ਉਨਾ ਕੁ ਚੌੜਾ ਹੀ ਰੱਖਦੇ ਹੁੰਨੇ ਆਗੇ ਨੀਚੇ ਨੂੰ ਲੰਬਾਈ ਉਹਦੀ। ਫੇਰ ਤੁਸੀਂ ਜਿਹੜਾ ਤੀਰਾ ਗਾ ਉਹ ਤੁਸੀਂ ਰੱਖਣਾਗਾ ਸੱਤ ਇੰਚ। ਹੁਣ ਆਪਾਂ ਇਹਦੇ ਵਿੱਚ ਹੀ ਤੁਹਾਨੂੰ ਮੋਢਾ ਦੱਸਾਂਗੇ ਵੀ ਮੋਢਾ ਕਿੱਦਾਂ ਲੈਣਾਗਾ। ਦੇਖੋ, ਮੋਢਾ ਲੈਣਾ ਜੀ ਆਪਾਂ ਸਾਢੇ ਸੱਤ ਇੰਚ। ਆ ਲਓ ਜੀ, ਸਿਰਫ ਆਪਾਂ ਮੋਢੇ ਦੀ ਗਲਾਈ ਪਾ ਕੇ ਨਹੀਂ ਦਿਖਾਉਣੀ ਤੁਹਾਨੂੰ, ਮੋਢੇ ਦੀ ਦੱਸਾਂਗੇ। ਦੇਖੋ ਵੀ ਜੇ ਤੁਸੀਂ ਸਾਢੇ ਸੱਤ ਇੰਚ ਆਪਾਂ ਮੋਢਾ ਗਾ, ਜੇ ਆਪਣਾ ਗਲਾ ਸਾਢੇ ਸੱਤ ਇੰਚ ਤੱਕ ਆਗਾ ਆ ਪਿਛਲਾ ਗਲਾ, ਫੇਰ ਤੁਸੀਂ ਜਿਹੜਾ ਮੋਢਾ ਗਾ ਉਹ ਇੰਨਾ ਹੀ ਲੈਣਾ। ਹਰ ਇੱਕ ਸਾਈਜ਼ 'ਚ ਆਪਾਂ ਜਿਹੜਾ ਮੋਢਾ ਗਾ ਸਾਢੇ ਸੱਤ ਇੰਚ ਹੀ ਕਟਿੰਗ ਕਰਦੇ ਆ, ਕਿਉਂਕਿ ਬ੍ਰੈਸਟ ਦੇ ਹਿਸਾਬ 'ਚ ਮੋਢੇ ਦਾ ਨਾਪ ਆਪਣੇ ਆਪ ਵੱਧ ਜਾਂਦਾ ਗਾ। ਜੇ ਤੁਸੀਂ ਗਲਾ ਜ਼ਿਆਦਾ ਡੀਪ ਪਾਉਣਾ ਗਾ, ਸੱਤ ਤੋਂ ਜ਼ਿਆਦਾ, ਸਾਢੇ ਸੱਤ, ਅੱਠ, ਨੌ ਇੰਚ, ਮਤਲਬ ਕਿ ਮੋਢੇ ਤੋਂ ਨੀਚੇ ਤੁਹਾਡੇ ਗਲੇ ਦੀ ਲੈਂਥ ਜਾ ਰਹੀ ਆ, ਫੇਰ ਤੁਸੀਂ ਗਲਾ ਅੱਧਾ ਇੰਚ ਘਟਾ ਦੇਣਾ, ਫਿਰ ਤੁਸੀਂ ਜੀ ਸੱਤ ਇੰਚ ਮੋਢਾ ਕਰ ਲੈਣਾ। ਕਿਉਂਕਿ ਜੇ ਗਲਾ ਮੋਢੇ ਤੋਂ ਨੀਚੇ ਜਾਣ ਲੱਗ ਗਿਆ ਫਿਰ ਕੀ ਹੋਊਗਾ, ਕਿਉਂਕਿ ਆ ਗਲੇ ਦੇ ਵਿੱਚ ਵੀ ਖੁੱਲ ਪੈ ਜਾਣੀ ਹੈ। ਜੇ ਗਲਾ ਵੱਡਾ ਹੋਊਗਾ ਤਾਂ ਇੱਥੋਂ ਕਟਿੰਗ ਹੋ ਜਾਣੀ ਹੈ, ਗਲੇ 'ਚ ਵੀ ਖੁੱਲ ਹੋਊ ਤਾਂ ਮੋਢੇ ਦੇ ਵਿੱਚ ਵੀ ਖੁੱਲ ਪੈ ਜਾਣੀ ਆ ਤੇ ਆਪਣੇ ਜਿਹੜੇ ਇੱਥੋਂ ਮੋਢੇ ਨੇ ਆ ਉੱਪਰੋਂ ਤੀਰੇ ਵਾਲੀ ਜਗ੍ਹਾ ਤੋਂ ਡਿੱਗਣ ਲੱਗ ਜਾਣਗੇ। ਜੇ ਤੁਹਾਡਾ ਗਲਾ ਸਾਢੇ ਸੱਤ ਇੰਚ ਆ ਤਾਂ ਤੁਸੀਂ ਮੋਢਾ ਸਾਢੇ ਸੱਤ ਹੀ ਕੱਟੋ, ਜੇ ਸਾਢੇ ਸੱਤ ਤੋਂ ਨੀਚੇ ਆਗਾ ਤਾਂ ਤੁਹਾਨੂੰ ਮੋਢਾ ਸੱਤ ਇੰਚ ਕਟਿੰਗ ਕਰਨਾ ਪਊਗਾ, ਘਟਾ ਕੇ ਕਟਿੰਗ ਕਰਨਾ ਪਊਗਾ। ਦੇਖੋ ਜੀ, ਅੱਜ ਵਾਲੀ ਵੀਡੀਓ ਸਿਰਫ ਤੀਰੇ ਤੇ ਸੀ, ਕਿਉਂਕਿ ਮੇਰੀਆਂ ਕਈ ਭੈਣਾਂ ਨੂੰ ਸੂਟ ਦੀ ਕਟਿੰਗ ਕਰਨ 'ਚ ਪ੍ਰੋਬਲਮ ਆਉਂਦੀ ਸੀ ਵੀ ਅਸੀਂ ਤੀਰਾ ਕਿੰਨਾ ਰੱਖੀਏ। ਦੇਖੋ ਜੀ, ਜੇ ਤੁਹਾਨੂੰ ਕੁਝ ਸਮਝ ਆਇਆ ਹੋਵੇ ਤਾਂ please like, comment and subscribe. ਜੇ ਕੁਝ ਨਾ ਵੀ ਪਤਾ ਲੱਗਿਆ ਹੋਵੇ ਮੇਰੀਆਂ ਭੈਣਾਂ ਨੂੰ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।